ਬਾਬਾ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਦੇ ਨਾਂ 'ਤੇ ਰੇਲਵੇ ਸਟੇਸ਼ਨ ਵੀ ਹੈ, ਪਿੰਡ ਹੈ ਸੈਮ ਵਣਜਾਰਾ। ਉਹਨਾਂ ਨੇ ਇੱਥੇ ਇੱਕ ਵੱਡੀ ਤਕੜੀ ਸੈ ਸਰਾਏ ਬਣਾਈ ਆ। ਸਰਾਏ ਆ ਜਿੱਥੇ ਮੈਂ ਖੜ੍ਹਾ ਹਾਂ, ਉਹ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਹਾਂ। ਇਹਦੇ ਸਵਾਗਤ ਆ ਜੀ
ਬਾਬਾ ਲੱਖੀ ਸਾਹਿਬ ਵਣਜਾਰਾ ਜੀ ਦਾ ਜਨਮ ਦਿਨ ਮਨਾਉਣਾ ਤੇ ਸਾਰੀ ਇਸੇ ਕਰਕੇ ਚੱਲਦੀ ਹੈ ਗੱਲ।
Mere Pind Diyan Galiyan
ਹਾਂ, ਚਾਰ ਤਰੀਕ ਨੂੰ ਪਹੁੰਚੋ, ਪੋਸਟ ਲਾਏ ਹੋਏ ਨੇ ਵੈਸੇ।
ਚੈਨਲ। ਅੱਜ ਤੁਹਾਨੂੰ ਇੱਕ ਬਹੁਤ ਪੁਰਾਣਾ ਇਤਿਹਾਸ
ਪਿੱਛੇ ਸ਼ਹੀਦੀ ਦਿਨ ਸੀ ਬਾਬਾ ਜੀ ਦਾ ਤੇ ਹੁਣ
ਜਿਹੜਾ ਬੜਾ ਛੁਪਿਆ ਹੋਇਆ, ਬਹੁਤ ਪੁਰਾਣਾ ਇਤਿਹਾਸ ਹੈ ਇਹ,
ਦਾ ਮਾ ਨੰਬਰਦਾਰ ਕਿਤੇ ਲੰਘ ਗਿਆ।
ਜਿਹਨੂੰ ਲੋਕਾਂ ਨੇ ਸੰਭਾਲਿਆ ਨਹੀਂ ਹੈ। ਬੜੀ ਪੁਰਾਣੀ ਬਿਲਡਿੰਗ ਹੈ, ਇਤਿਹਾਸ। ਮੈਂ ਸੁਰਿੰਦਰ ਸਿੰਘ ਖੱਟੜਾ, ਮੈਂ ਤੁਹਾਨੂੰ ਬੱਚਿਆਂ ਨੂੰ ਜਾਂ ਆਪਣੇ ਸੱਭਿਆਚਾਰਕ ਦੀਆਂ ਜਿਹੜੀਆਂ ਚੈਨਲ ਮੇਰਾ ਜਿਹੜਾ ਸ਼ੁਰੂ ਕਰਿਆ ਹੋਇਆ, ਮੇਰਾ ਕੋਈ ਲਾਲਚ ਨੂੰ ਨਹੀਂ ਕਰਿਆ। ਇਹ ਮੈਂ ਤੁਹਾਡਾ ਆਪਣਾ ਚੈਨਲ ਜਿਹੜਾ ਹੈ ਸ਼ੁਰੂ ਕਰਿਆ ਚੈਨਲ ਮੈਂ ਸੱਭਿਆਚਾਰਕ ਵਾਸਤੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸੱਭਿਆਚਾਰਕ ਨਹੀਂ ਕਿਸੇ ਨੇ ਦੱਸਣਾ ਹੈਗਾ। ਦੇਸ਼ ਦਾ ਤਾਂ ਪੰਜਾਬ ਦਾ ਤਾਣਾ ਬਾਣਾ ਹੀ, ਪੰਜਾਬ ਦੀ ਜਿਹੜੀ ਬਾਗਡੋਰ ਹੈ, ਉਹ ਸਾਡੀ ਬਾਗਡੋਰ ਜਿਹੜੀ ਹੈਗੀ ਅੱਜ ਬੜੇ ਵਿਦੇਸ਼ੀਆਂ ਦੇ, ਜਿਹੜੇ ਬਾਹਰਲੀਆਂ ਕੰ ਸਟੇਟਾਂ ਨੇ, ਉਹਨਾਂ ਦੇ ਹੱਥ 'ਚ ਜਾ ਰਹੀ ਹੈ। ਸਕੂਲਾਂ ਦੇ ਵਿੱਚ ਸਾਡਾ ਸੱਭਿਆਚਾਰ ਖਤਮ ਹੋ ਰਿਹਾ। ਜਿਹੜੇ ਪਿੰਡਾਂ ਦੇ ਵਿੱਚ ਪੁਰਾਣੇ ਇਤਿਹਾਸ ਪਏ ਨੇ, ਉਹ ਖਤਮ ਹੋ ਰਹੇ ਨੇ। ਇਹ ਇਤਿਹਾਸ ਜਿਹੜਾ ਹੈਗਾ ਪਿੰਡ ਸੈਮ ਵਣਜਾਰਾ, ਮੈਂ ਬੜੀ ਦੂਰ ਤੋਂ ਇੱਥੇ ਆਇਆ ਅਤੇ ਮੈਨੂੰ ਪਤਾ ਲੱਗਿਆ ਸੀ। ਦੱਸਣ ਦੇ ਮੁਤਾਬਕ ਇੱਥੇ ਲੱਖੀ ਸ਼ਾਹ ਵਣਜਾਰਾ ਜੀ, ਬਾਬਾ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਦੇ ਨਾਂ 'ਤੇ ਰੇਲਵੇ ਸਟੇਸ਼ਨ ਵੀ ਹੈ, ਪਿੰਡ ਹੈ ਸੈਮ ਵਣਜਾਰਾ। ਉਹਨਾਂ ਨੇ ਇੱਥੇ ਇੱਕ ਵੱਡੀ ਤਕੜੀ ਸੈ ਸਰਾਏ ਬਣਾਈ ਆ। ਸਰਾਏ ਆ ਜਿੱਥੇ ਮੈਂ ਖੜ੍ਹਾ ਹਾਂ, ਉਹ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਹਾਂ। ਇਹਦੇ ਬੈਕ ਸਾਈਡ 'ਤੇ ਇੱਕ ਬਹੁਤ ਵੱਡਾ ਸਰੋਵਰ ਬਣਾਇਆ ਸੀ। ਜਿਹੜੇ ਮੱਖਣ ਸ਼ਾਹ, ਬਾਬਾ ਲੱਖ ਮੱਖਣ ਸ਼ਾਹ ਲੁਬਾਣਾ ਸੀ, ਉਹ ਵੀ ਕਹਿੰਦੇ ਜਿਹੜੇ ਵਪਾਰ ਕਰਦੇ ਸੀ ਉੱਥੇ ਲੱਖੀ ਸ਼ਾਹ ਵਣਜਾਰਾ ਫਿਰ ਗੱਡਿਆਂ ਦੇ ਰਾਹੀਂ ਦਿੱਲੀ ਜਿਹੜੇ ਵਪਾਰ ਕਰਦੇ ਹੁੰਦੇ ਸੀ, ਉਹ ਫਿਰ ਇੱਥੇ ਨੂੰ ਵਪਾਰ ਹੁੰਦੇ ਸੀ, ਇੱਥੇ ਰਹਿੰਦੇ ਸੀ ਆ ਕੇ ਵਪਾਰੀ। ਅਤੇ ਇੱਥੇ ਉਹਨਾਂ ਦੇ ਜਿਹੜੇ ਹਾਥੀ ਸੀ, ਘੋ ਘੋੜੇ ਸੀ, ਇੱਥੇ ਖੜ੍ਹਦੇ ਸੀ ਆ ਕੇ, ਬ ਜੋ ਜੋ ਵੀ ਗੱਡੇ ਨੂੰ ਬਲਦ ਜੁੜਦੇ ਸੀ। ਉਹ ਸੱਭਿਆਚਾਰਕ ਜਿਹੜਾ ਹੈਗਾ ਤੁਹਾਡਾ ਪੰਜਾਬ 'ਚ ਮੈਂ ਇਹ ਚੈਨਲ ਨੂੰ ਸੱਭਿਆਚਾਰ ਵਾਸਤੇ ਜੋੜਿਆ। ਮੇਰੇ ਪਿਆਰਿਓ, ਤੁਹਾਡਾ ਚੈਨਲ ਤੁਸੀਂ ਇਹ ਸਬਸਕ੍ਰਾਈਬ ਨਹੀਂ ਕੀਤਾ, ਬਹੁਤ ਘੱਟ ਤੁਸੀਂ ਲਾਈਕ ਕਰ ਰਹੇ ਹੋ। ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਤੁਹਾਨੂੰ ਸੱਭਿਆਚਾਰ ਨਹੀਂ ਕਿਸੇ ਨੂੰ ਦੱਸਣਾ। ਪੰਜਾਬ ਦਾ ਉਹ ਹਾਲ ਹੁੰਦਾ ਜਾ ਰਿਹਾ ਜਿਹੜਾ ਮੈਨੂੰ ਪਤਾ ਵੀ ਆਪਣੀਆਂ ਖੇਤਰੀਆਂ ਪਾਰਟੀਆਂ ਨੇ ਵੀ ਨਹੀਂ ਜਿਹੜਾ ਉਹ ਸੱਭਿਆਚਾਰ ਸਾਂਭਿਆ। ਹੁਣ ਸਕੂਲਾਂ ਦੇ ਵਿੱਚ ਵੀ ਇਤਿਹਾਸ ਮ- ਖਰਾਬ ਹੋ ਰਿਹਾ, ਪਿੰਡਾਂ ਦੇ ਵਿੱਚ ਵੀ ਸਾਡਾ ਇਤਿਹਾਸ ਹੋ ਰਿਹਾ। ਬਿਲਡਿੰਗ ਹੈ, ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਪਿੰਡ ਦੇ ਵੀ ਪਤਵੰਤੇ ਇੱਥੇ ਖੜ੍ਹੇ ਨੇ, ਉਹਨਾਂ ਨਾਲ ਵੀ ਤੁਹਾਨੂੰ ਗੱਲ ਕਰਾਵਾਂਗਾ। ਅਤੇ ਇਹ ਬਿਲਡਿੰਗ ਹੈ, ਬਹੁਤ ਵੱਡੀ ਬਿਲਡਿੰਗ ਹੈ ਬਣੀ ਹੋਈ, ਬਹੁਤ ਚਾਰ ਚਾਰ ਪੰਜ ਪੰਜ ਫੁੱਟ ਇਹਨਾਂ ਦੀਆਂ ਕੰਧਾਂ ਬਣੀਆਂ ਹੋਈਆਂ, ਚੌੜੀਆਂ ਕੰਧਾਂ ਨੇ, ਜਿਹਦੇ ਵਿੱਚ ਅੱਜ ਉੱਲੂ ਬੈਠੇ ਨੇ, ਖੰਡਰ ਬਣ ਰਿਹਾ। ਗੌਰਮੈਂਟ ਦਾ ਇਹਨਾਂ ਲੋਕਾਂ ਇਹਨਾਂ ਵੱਲ ਕੋਈ ਧਿਆਨ ਨਹੀਂ। ਇਸ ਬਿਲਡਿੰਗ ਨੂੰ ਘੱਟੋ ਘੱਟ ਗੌਰਮੈਂਟ ਨੂੰ ਪੈਸਾ ਜਿਹੜਾ ਫੰਡ ਕੋਈ ਦੇਣਾ ਚਾਹੀਦਾ। ਪਿੰਡ ਦੇ ਜਿਹੜੇ ਸਰਪੰਚ, ਪੰਚਾਇਤ ਆ, ਜਿਹੜੇ ਪਿੰਡ ਦੀ ਸੱਭਿਆ, ਪਿੰਡ ਦੇ ਲੋਕ ਨੇ, ਉਹਨਾਂ ਨਾਲ ਸਹਿਚਾਰ ਕਰਕੇ, ਚਾਹੇ ਉਹ ਪੰਜਾਬ ਪੰਜਾਬ ਗੌਰਮੈਂਟ ਹੈ, ਇਹੋ ਜਿਹੇ ਪੰਜਾਬ ਗੌਰਮੈਂਟ ਨੂੰ ਸਾਂਭਣੇ ਚਾਹੀਦੇ ਨੇ ਜਿਹੜੇ ਸੱਭਿਆਚਾਰਕ ਸਾਡੇ ਪੁਰਾਣੇ ਪਏ ਨੇ। ਸੱਭਿਆਚਾਰਕ ਤਾਂ ਰਹਿਣਗੇ ਜੇ ਸਾਡਾ ਸਾਡਾ ਪੰਜ- ਪੰਜਾਬ ਦਾ ਇਤਿਹਾਸ ਹੋਏਗਾ, ਪੰਜਾਬ ਦਾ ਸਾਡਾ ਤਾਣਾ ਬਾਣਾ ਹੋਏਗਾ। ਤਾਣਾ ਬਾਣਾ ਜਿਹੜਾ ਹੋਇਆ ਉਹ ਸਾਰਾ ਸਾਡਾ ਪੰਜਾਬ ਤੋਂ ਬਾਹਰ ਹੈ। ਪੰਜਾਬ ਦੇ ਵਿੱਚ ਸਾਨੂੰ ਹੁਣ ਸਕੂਲਾਂ ਦੇ ਵਿੱਚ ਹਿੰਦੀ। ਸੋ ਮੈਂ ਬੇਨਤੀ ਕਰਦਾ ਇਹ ਬਿਲਡਿੰਗ ਦੀ, ਇਸ ਬਿਲਡਿੰਗ ਦਾ ਦੇਖੋ ਤੁਸੀਂ, ਲੱਖੀ ਸ਼ਾਹ ਵੰਜਾਰੇ ਨੇ ਇਹ ਬਣਾਈ ਸੀ ਬਿਲਡਿੰਗ। ਬਹੁਤ ਪੁਰਾਣੀ ਬਿਲਡਿੰਗ ਹੈ ਜਿਹਦਾ ਖੰਡਰ ਬਣ ਗਿਆ, ਖੰਡਰ ਬਣਿਆ ਹੋਇਆ, ਉੱਲੂ ਬੈਠੇ ਨੇ ਇਹਨਾਂ ਵਿੱਚ। ਬਹੁਤ ਪੁਰਾਣੀ ਬਿਲਡਿੰਗ ਹੈ। ਪਿੰਡ ਦੇ ਲੋਕਾਂ ਨੇ ਇਹਦੀ ਸਫਾਈ ਸਫੂਈ ਵੱਲ ਮਾੜਾ ਮੋਟਾ ਧਿਆਨ ਦਿੱਤਾ। ਹੁਣ ਇੱਥੇ ਲੋਕ ਆ ਕੇ ਆਰਾਮ ਕਰਿਆ ਕਰਦੇ ਸੀ, ਜਿਹੜੇ ਵਪਾਰੀ ਸੀ, ਹੋਰ ਜਿਹੜੇ ਰਾਹੀ ਸੀ, ਉਹ ਬੜ ਇੱਥੇ ਆ ਕੇ ਆਰਾਮ ਕਰਦੇ ਸੀ। ਬਾਬਾ ਲੱਖੀ ਸ਼ਾਹ ਵੰਜਾਰਾ, ਬਹੁਤ ਜ਼ਿਆਦਾ ਵੱਡੀ ਬਿਲਡਿੰਗ ਇਹਨਾਂ ਨੇ ਇੱਥੇ ਬਣਾਈ ਹੈ। ਮੇਰੇ ਖਿਆਲ ਚਾਰ ਚਾਰ ਫੁੱਟ ਕੰਧਾਂ ਚੌੜੀਆਂ ਨੇ। ਅੱਜ ਤਾਂ ਸਾਰਾ ਸੱਭਿਆਚਾਰਕ ਖਤਮ ਹੋ ਰਿਹਾ। ਬੱਚਿਆਂ ਨੂੰ ਮੈਗੀਆਂ ਤੱਕ ਧਿਆਨ ਰਹਿ ਗਿਆ, ਪੀਜ਼ਿਆਂ ਤੱਕ ਧਿਆਨ ਰਹਿ ਗਿਆ, ਸੱਭਿਆਚਾਰਕ ਭੁੱਲਦੇ ਜਾ ਰਹੇ ਆ। ਸਰਕਾਰਾਂ ਨੇ ਤੁਹਾਡਾ ਸੱਭਿਆਚਾਰ ਖਤਮ ਕਰ ਦੇਣਾ। ਉਹ ਸੱਭਿਆਚਾਰ ਖਤਮ ਕਰਕੇ ਤੁਹਾਨੂੰ ਐਸੇ ਰਸਤੇ ਲੈ ਜਾਣਗੇ ਵੀ ਮੁੜ ਤੁਹਾਨੂੰ ਇਹੀ ਸਵਾਲ ਸੱਭਿਆਚਾਰਕ ਤੁਹਾਡੇ ਤੋਂ ਪੁੱਛਿਆ ਕਰਨਗੇ ਵੀ ਅੱਜ ਤਾਂ ਤੁਹਾਡੇ ਰਖਵਾਲੇ ਆ, ਹੁਣ ਤੁਹਾਡਾ ਸੱਭਿਆਚਾਰ ਖਤਮ ਹੋ ਰਿਹਾ। ਫਿਰ ਤੁਹਾਨੂੰ ਇਹੀ ਇਹੀ ਪੇਪਰਾਂ ਦੇ ਵਿੱਚ ਇਹੀ ਸਵਾਲ ਆਇਆ ਕਰਨਗੇ, ਇਹੀ ਬਿਲਡਿੰਗਾਂ ਪੁੱਛਿਆ ਕਰਨਗੇ ਬਿਲਡਿੰਗ ਕਿੱਥੇ ਹੈ। ਉਹ ਤੁਹਾਡੇ ਕਿਸੇ ਦੀ ਯਾਦ ਨਹੀਂ ਰਹਿਣੀ, ਕਿਉਂਕਿ ਅੱਜ ਆਪਣੇ ਜਿਹੜੇ ਬੱਚੇ ਹੈ ਉਹਨਾਂ ਦਾ ਇਹਨਾਂ ਬਿਲਡਿੰਗਾਂ ਵੱਲ, ਇਹਨਾਂ ਇਤਿਹਾਸਾਂ ਵੱਲ ਕੋਈ ਧਿਆਨ ਨਹੀਂ। ਤੁਸੀਂ ਦੇਖੋ ਕਿੱਡੀ ਵੱਡੀ ਬਿਲਡਿੰਗ ਹੈ, ਕਿਸ ਤਰ੍ਹਾਂ ਇਹਨਾਂ ਨੇ ਉਸ ਟਾਈਮ ਦੇ ਵਿੱਚ ਰੱਖਣ ਵਾਸਤੇ, ਕੱਪੜੇ ਰੱਖਣ ਵਾਸਤੇ, ਵਪਾਰੀ ਜਿਹੜੇ ਆਉਂਦੇ ਸੀ ਉਹਨਾਂ ਵਾਸਤੇ ਇਹ ਖਾਨੇ ਬਣਾਏ ਹੋਏ ਜੇ ਜਿਵੇਂ ਲੋਕਰ ਹੁੰਦੇ ਸੀ ਪੁਰਾਣੇ, ਹੈ ਨਾ, ਇਹ ਸਾਰੇ ਉਹ ਢਹਿ ਢੇਰੀ ਹੋ ਗਿਆ। ਉੱਪਰ ਵੀ ਖੰਡਰ ਬਣਿਆ ਹੋਇਆ, ਸਾਰਾ ਵੀ ਖੰਡਰ ਬਣਿਆ ਹੋਇਆ। ਬਾਹਰ ਦੇਖੋ ਤੁਸੀਂ, ਪੰਜ ਪੰਜ ਚਾਰ ਚਾਰ ਫੁੱਟ ਚੌੜੀਆਂ ਕੰਧਾਂ ਨੇ। ਇਹਨਾਂ ਨੂੰ ਇਹਨਾਂ 'ਚ ਕੋਈ ਏਸੀ ਦੀ ਲੋੜ ਨਹੀਂ ਸੀ ਹੁੰਦੀ। ਮੈਂ ਵੀ ਹੁਣ ਇੱਥੇ ਖੜ੍ਹਾ, ਪਰ ਥੋੜ੍ਹਾ ਇਸ ਤਰ੍ਹਾਂ ਵੀ ਕੋਈ ਨਾ ਕੋਈ ਇੱਟ ਨਿਕਲ ਸਕਦੀ ਇੱਥੋਂ। ਇੱਥੇ ਬਹੁਤ ਵੱਡਾ ਜਿਹੜਾ ਮੱਖਣ ਸ਼ਾਹ ਲੁਬਾਣਾ, ਉਹ ਵਪਾਰੀ ਸੀ, ਬਹੁਤ ਵੱਡੇ ਵਪਾਰੀ ਸੀ। ਬਾਬਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦਾ ਜਹਾਜ਼ ਬ- ਲਿਆਇਆ ਸੀ। ਉਹਨਾਂ ਗੱਡਿਆਂ ਰਾਹੀਂ ਫਿਰ ਇਹ ਬਾਬਾ ਲੱਖੀ ਸ਼ਾਹ ਵੰਜਾਰਾ, ਪਿੰਡ ਦੇ ਦੱਸਣ ਮੁਤਾਬਕ, ਇੱਥੇ ਜਿਹੜੇ ਉਹ ਬ- ਆਪਣਾ ਸੀ ਗੱਡਿਆਂ ਰਾਹੀਂ ਸਮਾਨ ਇਸ ਬਿਲਡਿੰਗ ਦੇ ਵਿੱਚ, ਉਹ ਵਪਾਰੀ ਜਿਹੜੇ ਨਾਲ ਹੁੰਦੇ ਸੀ ਉਹ ਇੱਥੇ ਰਹਿੰਦੇ ਸੀ। ਜਿਹੜੇ ਵੱਡੇ ਰਾਜੇ ਹੁੰਦੇ ਸੀ, ਵੱਡੇ ਰਾਜਿਆਂ ਦੇ ਅਹਿਲਕਾਰ ਹੁੰਦੇ ਸੀ, ਉਹਨਾਂ ਨੇ ਆ ਕੇ ਇੱਥੇ ਠਹਿਰਨਾ। ਇਸ ਇਤਿਹਾਸ ਨੂੰ ਛੁਪਾ ਲਿਆ, ਖਤਮ ਕਰ ਲਿਆ। ਇਹਦੇ ਮਗਰ ਇੱਕ ਟੋਭਾ ਹੈ, ਟੋਭਾ ਨਹੀਂ ਤਲਾਅ, ਬਹੁਤ ਵੱਡਾ ਤਲਾਅ ਜਿਹੜਾ ਚਾਰ ਪੰਜ ਕਿੱਲਿਆਂ ਦੇ ਵਿੱਚ ਤਲਾਅ ਹੈ। ਇਹ ਵੱਡਾ ਤਲਾਅ, ਇਹਦੇ ਵਿੱਚ ਤਾਂ ਹੁਣ ਝੋਨਾ ਲਾਇਆ ਹੋਇਆ, ਜੀਰੀ ਲਾਈ ਹੋਈ ਆ। ਕਈ ਆਪਣੀਆਂ ਆਪਣੀਆਂ ਇਲਾਕੇ ਦੀਆਂ ਬੋਲੀਆਂ ਹੁੰਦੀਆਂ ਨੇ, ਕਿਤੇ ਝੋਨਾ ਕਹਿ ਦਿੰਦੇ ਆ, ਕਿਤੇ ਜੀਰੀ ਕਹਿ ਦਿੰਦੇ ਆ। ਸਾਡੇ ਪੁਆਧ ਦੇ ਵਿੱਚ ਜਾਂ ਮਾਲਵੇ ਦੇ ਵਿੱਚ ਜੀਰੀ ਕਹਿੰਦੇ ਆ, ਮਾਝੇ ਵਿੱਚ ਝੋਨਾ ਕਹਿ ਦਿੰਦੇ ਆ। ਇਹ ਤਲਾਅ ਸੀ, ਬਹੁਤ ਵੱਡਾ ਤਲਾਅ ਸੀ। ਇੱਥੇ ਆ ਕੇ ਵਪਾਰੀ ਜਿਹੜੇ ਹੈਗੇ ਸੀ ਆਪਣੇ ਹਾਥੀ ਇਹਦੇ ਵਿੱਚ ਨਹਾਉਂਦੇ ਸੀ। ਉਹਨਾਂ ਦਾ ਜਿਹੜੇ ਆਪ ਨਹਾ ਆਪ ਨਹਾ ਨਹਾਉਂਦੇ ਨਹਾਉਂਦੇ ਨਹਾਉਣਾ ਹੁੰਦਾ ਸੀ ਉਹਨਾਂ ਨੇ। ਸੋ ਬਹੁਤ ਵੱਡਾ ਤਲਾਅ ਸੀ, ਇਹਦਾ ਬੜਾ ਤ- ਪੁਰਾਣਾ ਇਤਿਹਾਸ ਹੈ। ਇਹਦੀਆਂ ਨੀਹਾਂ ਨੂਹਾਂ ਤਾਂ ਹੁਣ ਖਤਮ ਹੋ ਗਈਆਂ। ਦੇਖੋ ਇਹਦਾ ਖੰਡਰ ਬਣਿਆ ਪਿਆ, ਬੁਰਾ ਹਾਲ ਆ ਇੱਥੇ। ਆਪਣੇ ਆਪਣੇ ਮਜ਼ਹਬ ਜਿਹੜੇ ਹੈਗੇ ਨੇ ਉਹ ਉਹ ਇੱਥੇ ਖਿੰਡ ਗਏ ਨੇ। ਸੋ ਬੇਨਤੀ ਕਰਦਾ ਮੈਂ ਸਾਰੇ ਵੀਰਾਂ ਨੂੰ, ਸਾਰੇ ਇਹ ਇਹ ਸੱਭਿਆਚਾਰ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ। ਤੁਸੀਂ ਯਾਦ ਕਰਿਆ ਕਰੋਗੇ ਵੀ ਵੀ ਇੱਥੇ ਸੁਰਿੰਦਰ ਸਿੰਘ ਖਰੜਾ ਸੀ ਆਪਣੇ, ਉਹਨਾਂ ਨੇ ਸੱਭਿਆਚਾਰ। ਮੈਂ ਪਿੰਡ ਗਿਆ ਸੀ ਇੱਕ ਵਾਰੀ, ਸਾਡੇ ਪਿੰਡ ਵੀ ਬਹੁਤ ਵੱਡਾ ਮੰਦਿਰ ਸੀ। ਉਹ ਮੰਦਿਰ ਸ਼ਿਵ ਜੀ ਦਾ ਮੰਦਿਰ ਸੀ। ਮੈਂ ਉੱਥੇ ਜਦੋਂ ਗਿਆ, ਉੱਚਾ ਉਹਦਾ ਸਥਾਨ ਹੈ, ਬਹੁਤ ਉੱਚਾ ਸਥਾਨ ਹੈ ਉੱਥੇ। ਮੈਂ ਉਸ ਸਥਾਨ 'ਤੇ ਜਦੋਂ ਖੜ੍ਹਿਆ ਜਾ ਕੇ, ਮੇਰਾ ਮਨ ਉੱਥੇ ਰੋਇਆ ਵੀ ਪਿੰਡ ਦਾ ਜਿਹੜਾ ਸਾਡਾ ਹਾਲ ਹੈ, ਉਹ ਪਿੰਡ ਦੇ ਹੈ ਮਕਾਨ, ਬੱਚੇ ਬਾਹਰ ਚਲੇ ਗਏ ਪਿੰਡਾਂ ਦਾ, ਉੱਥੇ ਇਹੀ ਹਾਲ ਮੈਂ ਪਿੰਡ ਦਾ ਦੇਖਿਆ। ਸੋ ਮੈਂ ਉਸ ਟਾਈਮ ਆ ਕੇ ਚੈਨ ਚੈਨਲ ਨੂੰ ਆਪਣੇ ਨੂੰ ਪ੍ਰਮੋਟ ਕੀਤਾ, ਚੈਨਲ Mere Pind Diyan Galiyan ਉਸ ਟਾਈਮ ਮੈਂ ਬਣਾਇਆ ਇਹ ਸੱਭਿਆਚਾਰਕ ਨੂੰ ਸਾਂਭਣ ਵਾਸਤੇ। ਸੋ ਮੈਨੂੰ ਕੋਈ ਪੈਸੇ ਦੀ ਲੋੜ ਨਹੀਂ, ਮੈਂ ਚਾਰ ਅੰਕ ਦੇ ਵਿੱਚ ਮੇਰੀ ਕਮਾਈ ਹੈਗੀ ਆ, ਠੀਕ ਆ, ਮੈਂ ਰੋਟੀ ਪਾਣੀ ਵਧੀਆ ਖਾਂਦਾ। ਇਹ ਸਿਰਫ ਮੇਰਾ ਬੱਚਿਆਂ ਨੂੰ ਸੱਭਿਆਚਾਰ ਲਿਆਉਣ ਵਾਸਤੇ ਵੀ ਤੁਹਾਨੂੰ ਇਹੀ ਸੱਭਿਆਚਾਰਕ ਤੁਹਾਡਾ ਖਤਮ ਹੋ ਜਾਣਾ, ਬਿਲਡਿੰਗਾਂ ਖਤਮ ਹੋ ਜਾਣੀਆਂ। ਇਹ ਗੌਰਮੈਂਟ ਨੂੰ ਚਾਹੀਦਾ, ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹੇ ਜਿਹੜੇ ਕੇਂਦਰ ਬਿੰਦੂ ਨੇ, ਜਿਵੇਂ ਇਹ ਸੈਮ ਵੰਜਾਰਾ ਪਿੰਡ ਹੈ, ਜੀ ਟੀ ਰੋਡ ਬਸੰਤਪੁਰੇ ਦੇ ਨਾਲ ਬਿਲਕੁਲ ਦੋ ਕਿਲੋਮੀਟਰ 'ਤੇ ਨਾਲ ਆ, ਕਿਲੋਮੀਟਰ 'ਤੇ ਇਹੋ ਜਿਹਾ ਖੰਡਰ ਜਿਹੜਾ ਬਣ ਰਿਹਾ, ਇਹਨੂੰ ਸਾਂਭਿਆ ਜਾਵੇ। ਇੱਥੇ ਬਹੁਤ ਵੱਡੀ ਇਮਾਰਤ ਹੈ ਜਿਹੜੀ, ਇਹਦੀ ਰਿਪੇਅਰ ਕਰਾ ਕੇ ਇੱਥੇ ਨੂੰ ਪੰਚਾਇਤ ਦੇ ਹਵਾਲੇ ਕਰਤਾ ਜਾਵੇ। ਹੁਣ ਤਾਂ ਇਹ ਟੋਬੇ ਬਣਾ ਤੇ ਜੀਰੀਆਂ ਲੱਗ ਗਈਆਂ ਇੱਥੇ। ਸੋ ਮੇਰੀ ਬੇਨਤੀ ਹੈ ਭਾਈ, ਪਿੰਡ ਦੇ ਵੀ ਲੋਕ ਇੱਥੇ ਬੜੀ ਸਫਾਈ ਜਿਹੜੀ ਹੈ ਮਾੜੀ ਮੋਟੀ ਜਿੰਨਾ ਕੁ ਹੈਗਾ ਉਹ ਕਰ ਰਹੇ ਨੇ। ਕੋਈ ਕੋਈ ਨਾ ਇੱਥੇ ਨਾ ਕੋਈ ਮੇਲਾ ਲੱਗਣਾ ਹੋਣਾ। ਇਹ ਇੱਕ ਤੁਹਾਨੂੰ ਮੈਂ ਦੱਸ ਰਿਹਾ, ਸਾਡਾ ਸੱਭਿਆਚਾਰਕ ਜਿਹੜਾ ਹੈਗਾ ਉਹਦਾ ਤਾਣਾ ਬਾਣਾ ਕਿਉਂ ਉਲਝਿਆ। ਸਾਡੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਅੱਜ ਵੀ ਹਿੰਦੀ ਪੜ੍ਹਾਉਣ ਲੱਗ ਗਏ ਆ, ਔਰ ਮਾਂ ਬਾਪ ਬਹੁਤ ਖੁਸ਼ ਹੁੰਦੇ ਵੀ ਸਾਡੇ ਬੱਚੇ ਹਿੰਦੀ ਪੜ੍ਹ ਰਹੇ ਹੈ। ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਸਾਡਾ ਸਾਨੂੰ ਇਹ ਜ਼ਹਿਰ ਦੇ ਟੀਕੇ ਲੱਗ ਰਹੇ ਨੇ, ਮਿੱਠੇ ਮਿੱਠੀ ਜ਼ਹਿਰ ਦੇ ਟੀਕੇ ਲਾ ਰਹੇ ਨੇ। ਔਰ ਜਦੋਂ ਤੁਹਾਨੂੰ ਇਤਿਹਾਸ ਨਹੀਂ ਪਤਾ ਲੱਗਣਾ, ਤੁਹਾਨੂੰ ਇਤਿਹਾਸ ਤੁਹਾਡੇ ਕੋਲ ਹੈ ਨਹੀਂ, ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਲੱਗਣਾ, ਕਿਉਂਕਿ ਤਾਣਾ ਬਾਣਾ ਬਾਹਰ ਦਾ, ਪੰਜਾਬ ਤੋਂ ਬਾਹਰ ਦਾ, ਸਾਰਾ ਤਾਣਾ ਬਾਣਾ ਬਾਹਰ ਦਾ, ਉਹਨਾਂ ਨੇ ਬੁ- ਬੁਣਿਆ। ਇਹ ਸੱਭਿਆਚਾਰਕ ਦੇ ਬਾਰੇ ਤੁਹਾਨੂੰ ਪੁੱਛਿਆ ਕਰਨਗੇ ਦਸ ਸਾਲ ਤੱਕ ਬੱਚਿਆਂ ਨੂੰ, ਫਲਾਣਾ ਸੈਮ ਵੰਜਾਰਾ ਕਿੱਥੇ ਆ, ਉੱਥੇ ਬਿਲਡਿੰਗ ਕਿੱਥੇ ਹੈ, ਉਹ ਕਿਵੇਂ ਹੈ। ਇਹੀ ਸਕੂਲਾਂ ਦੇ ਵਿੱਚ ਆਉਣਾ। ਜਿੱਕਣ ਮੈਂ ਪਿਛਲੇ ਬਲੌਗ ਦੇ ਵਿੱਚ ਦੱਸਿਆ ਸੀ ਵੀ ਇੱਕ ਪਟਵਾਰੀਆਂ ਦੇ ਪੇਪਰ 'ਚ ਆਇਆ ਸੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਉਹ ਕਰੀਰ ਦਾ ਵੇਲਣਾ ਕਿਸੇ ਬੱਚੇ ਨੂੰ ਨਹੀਂ ਸੀ ਆਇਆ ਪਟਵਾਰੀਆਂ ਦੇ ਪੇਪਰ 'ਚ। ਉਹ ਕਰੀਰ ਦਾ ਵੇਲਣਾ ਕਿਹੜਾ ਸੀ? ਇਹ ਨਹੀਂ ਸੀ ਵੀ ਜਿਹੜਾ ਰੋਟੀਆਂ ਵੇਲਣ ਵਾਲਾ ਵੇਲਣਾ ਸੀ, ਉਹ ਇੱਕ ਰੂੰ ਵੇਲਦਾ ਹੁੰਦਾ ਸੀ ਕਰੀਰ ਦਾ ਵੇਲਣਾ। ਉਹਦੇ ਵਿੱਚ ਇੱਕ ਲੱਕੜ ਦਾ ਵੇਲਣਾ ਹੁੰਦਾ ਸੀ, ਇੱਕ ਲੋਹੇ ਦਾ ਵੇਲਣਾ ਹੁੰਦਾ ਸੀ। ਮੈਂ ਤੁਹਾਨੂੰ ਫੇਰ ਦੱਸਦਾ, ਉਹ ਬੁੜੀਆਂ ਉਹ ਵੇਲਦੀਆਂ ਹੁੰਦੀ ਸੀ, ਸ਼ਾਮ ਤੱਕ ਕਿਲੋ ਦੋ ਕਿਲੋ ਉਹ ਰੂੰ ਵੇਲ ਦਿੰਦੀਆਂ ਹੁੰਦੀ ਸੀ। ਉਹਨੂੰ ਕਹਿੰਦੇ ਹੁੰਦੇ ਸੀ ਵੀ ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਉਹ ਜਿਹੇ ਸੱਭਿਆਚਾਰ ਤੁਹਾਡੇ ਤੋਂ ਖੋਹ ਰਹੇ ਨੇ ਇਹ। ਮਿੱਤਰ ਪਿਆਰਿਓ, ਤੁਸੀਂ ਯਾਦ ਕਰੋਗੇ ਵੀ ਕੋਈ ਸਾਨੂੰ ਸੁਰਿੰਦਰ ਸਿੰਘ ਖਰੜਾ ਥਾ, ਉਹ ਸੱਭਿਆਚਾਰ ਨਾਲ ਜੋੜ ਰਿਹਾ ਸੀ, ਅਸੀਂ ਜੁੜੇ ਨਹੀਂ। ਜੁੜ ਜੋ, ਤੁਹਾਨੂੰ ਪਤਾ ਵੀ ਡੁੱਲੇ ਬੇਰਾਂ ਦਾ ਹਾਲੇ ਕੁਛ ਨਹੀਂ ਵਿਗੜਿਆ। ਬੜੇ ਇੱਥੇ ਇਤਿਹਾਸ ਪਏ ਨੇ ਆਪਣੇ, ਬਹੁਤ ਇਤਿਹਾਸ ਛੁਪੇ ਹੋਏ ਨੇ। ਉਹਨਾਂ ਨੂੰ ਤੁਹਾਨੂੰ ਲੱਭਣ ਦੀ ਲੋੜ ਹੈ, ਉਹਨਾਂ ਨੂੰ ਸੁਣਨ ਦੀ ਲੋੜ ਹੈ, ਉਹਨੂੰ ਉਹਨਾਂ ਨੂੰ ਲਾਇਕ ਕਰਨ ਦੀ ਲੋੜ ਹੈ। ਅਤੇ ਤੁਸੀਂ ਯਾਦ ਕਰਿਆ ਕਰੋਗੇ ਵੀ ਹਾਂ, ਸਾਨੂੰ ਸੱਭਿਆਚਾਰਕ ਬਾਰੇ ਸਾਨੂੰ ਦੱਸਿਆ ਅਤੇ ਅਸੀਂ ਉਨ- ਉਹਨਾਂ ਦੇ ਧੰਨਵਾਦੀ ਹਾਂ। ਤੇ ਮੈਂ ਹਮੇਸ਼ਾ ਤੁਹਾਨੂੰ ਇਹੀ ਕਹਾਂਗਾ ਵੀ ਭਾਈ ਆਪਣਾ ਚੈਨਲ ਹੈ ਜਿਹੜਾ, ਇਹਨੂੰ ਸਬਸਕ੍ਰਾਈਬ ਕਰਿਓ ਤੇ ਘੰਟੀ ਦਾ ਬਟਨ ਦਬਾਇਓ ਤੇ ਚੈਨਲ ਗੌਰਮੈਂਟ ਤੱਕ ਪਹੁੰਚੇ ਵੀ ਇਹ ਇਹੋ ਜਿਹੀਆਂ ਬਿਲਡਿੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ, ਉਹ ਆਪਣਾ ਪੰਜਾਬ ਦੇ ਵਿੱਚ ਖੰਡਰ ਬਣਨ ਜਾ ਰਹੀਆਂ ਨੇ। ਸੋ ਮੇਰੀ ਬੇਨਤੀ ਆ, ਇਹਨੂੰ ਚੈਨਲ ਨੂੰ ਸਰਕਾਰਾਂ ਤੱਕ ਪਹੁੰਚਾਓ, ਲਾਈਕ ਕਰੋ, ਕਮੈਂਟ ਕਰਕੇ ਦੱਸੋ ਵੀ ਕਿੱਥੇ ਤੋਂ ਤੁਸੀਂ ਇਹ ਦੇਖ ਰਹੇ ਹੋ, ਕਿੱਥੇ ਤੱਕ ਇਹ ਚੈਨਲ ਪਹੁੰਚਿਆ। ਧੰਨਵਾਦ।